ਅੱਜ ਅਸੀਂ Malerkotla ਦੇ ਕਮਲ ਸਿਨੇਮਾ ਰੋਡ ਤੇ ਖੜੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਨਵਾਂ ਸਾਲ ਆ ਚੁੱਕਿਆ ਹੈ। ਨਵਾਂ ਸਾਲ ਆਪਣੇ ਨਾਲ ਜਿੱਥੇ ਕੜਾਕੇ ਦੀ ਸਰਦੀ ਲੈ ਕੇ ਆਇਆ ਹੈ, ਉੱਥੇ ਹੀ ਅੱਜ ਜਿਹੜੀ ਸੰਘਣੀ ਧੁੰਦ ਹੈ ਪੈ ਚੁੱਕੀ ਹੈ, ਪੂਰੇ ਪੰਜਾਬ 'ਚ ਪੈ ਚੁੱਕੀ ਹੈ। ਅਸੀਂ ਤਸਵੀਰਾਂ ਦਿਖਾ ਰਹੇ ਹਾਂ Malerkotla ਤੋਂ, Malerkotla ਦੇ ਕਮਲ ਸਿਨੇਮਾ ਰੋਡ ਤੋਂ ਤੁਸੀਂ ਦੇਖ ਸਕਦੇ ਹੋ
ਮੇਰਾ ਨਾਮ ਡਾਕਟਰ ਸਾਹਿਲ ਕੁਮਾਰ ਸੌਂਦੀ, ਮੈਂ ਇੱਥੇ ਬਤੌਰ ਮੈਡੀਕਲ ਅਫਸਰ ਸੇਵਾ ਨਿਭਾ ਰਿਹਾ ਹਾਂ। ਸਾਡਾ ਕਲੀਨਿਕ ਦਾ ਨਾਮ ਆਮ ਆਦਮੀ ਕਲੀਨਿਕ ਲੰਬਾ ਪਿੰਡ ਹੈ। ਜਿੰਨੇ ਵੀ ਆਮ ਆਦਮੀ ਕਲੀਨਿਕ ਖੁੱਲ੍ਹੇ ਨੇ, ਹਰ ਇਲਾਜ, ਹਰ ਦਵਾਈ ਫ੍ਰੀ ਮਿਲਦੀ ਹੈ। ਲੋਕੀ ਆਪਣੇ ਬੀ ਪੀ ਦੀ ਦਵਾਈਆਂ, ਸ਼ੂਗਰ ਦੀਆਂ ਦਵਾਈਆਂ, ਇਹ ਸਭ ਇਹਨਾਂ ਦਾ ਆਪਣੇ ਸਾਡੇ ਕੋਲ ਲਾਭ ਆ ਕੇ ਲੈ ਸਕਦੇ ਨੇ। ਫ੍ਰੀ ਦੇ ਵਿੱਚ ਇੱਥੇ ਲੈਬ ਟੈਸਟ ਵੀ ਹੁੰਦੇ ਨੇ। ਜਿਹੜੇ ਵੀ ਲੋਕੀ ਬਿਮਾਰ ਨੇ ਜਾਂ ਕਿਸੇ ਨੂੰ ਬੁਖਾਰ ਜ਼ਿਆਦਾ ਚੜ੍ਹਦਾ ਹੈ, ਆਪਣਾ ਇੱਥੇ ਆ ਕੇ ਟੈਸਟ ਵਗੈਰਾ ਕਰਵਾ ਸਕਦੇ ਨੇ ਤਾਂ ਕਿ ਉਹ ਟਾਈਮ ਸਿਰ ਆਪਣਾ ਇਲਾਜ ਕਰਵਾ ਸਕਣ।
ਹੁਣ ਕਿਸੇ ਵੀ ਤਰ੍ਹਾਂ ਦੀ ਦਵਾਈ ਜਾਂ ਟੈਸਟਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ ਤੇ ਨਾ ਹੀ ਪ੍ਰਾਈਵੇਟ ਹਸਪਤਾਲਾਂ ਦੇ ਚੱਕਰ ਲਗਾਉਣੇ ਪੈਂਦੇ ਨੇ। ਸਗੋਂ ਮੁਹੱਲਿਆਂ 'ਚ ਖੁੱਲੇ ਆਮ ਆਦਮੀ ਕਲੀਨਿਕ ਮੁਫਤ 'ਚ ਹੀ ਬੁਨਿਆਦੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਦੇ ਵਿੱਚ ਮੀਲ ਪੱਥਰ ਸਾਬਤ ਹੋ ਰਹੇ ਹਨ। ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ।
ਪੰਜਾਬ ਦੇ ਵਿੱਚ ਨਵੀਂ ਸਿਹਤ ਕ੍ਰਾਂਤੀ ਚਲਾਈ ਹੋਈ ਹੈ ਅਸੀਂ ਕਿ ਸ਼ਾਨਦਾਰ ਤੁਹਾਨੂੰ ਹਸਪਤਾਲ ਤੇ ਸ਼ਾਨਦਾਰ ਸਿਹਤ ਸੇਵਾਵਾਂ ਦੇਵਾਂਗੇ। ਉਦਘਾਟਨ ਕਰਨ ਗਿਆ ਤਾਂ ਬਜ਼ੁਰਗ ਬੈਠਾ ਸੀ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦਾ, ਪੁੱਤ, ਪੱਚੀ ਕਿਲੋਮੀਟਰ ਜਾਣਾ ਪੈਂਦਾ।
ਪੰਜਾਬ 'ਚ ਹੁਣ ਤੱਕ ਅੱਠ ਸੌ ਬਿਆਸੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸੇਵਾ ਪ੍ਰਦਾਨ ਕਰ ਰਹੇ ਹਨ, ਜਿੱਥੋਂ ਦੋ ਕਰੋੜ ਤੋਂ ਵੱਧ ਮਰੀਜ਼ ਇਲਾਜ ਕਰਵਾ ਚੁੱਕੇ ਹਨ ਤੇ ਲੱਖਾਂ ਲੋਕਾਂ ਨੇ ਮੁਫਤ ਟੈਸਟ ਵੀ ਕਰਵਾਏ ਹਨ।
ਪੰਜਾਬ ਸਰਕਾਰ ਨੇ ਲੰਮੇ ਪਿੰਡ 'ਚ ਆਦਮੀ ਕਲੀਨਿਕ ਖੋਲ੍ਹਿਆ ਤੇ ਬਹੁਤ ਲੋਕਾਂ ਨੂੰ ਫਾਇਦਾ ਹੋ ਰਿਹਾ। ਮੈਂ ਆਪਣੇ ਵੱਲੋਂ, ਪਿੰਡ ਵੱਲੋਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿ ਕਿਸ ਤਰ੍ਹਾਂ ਜਿਹੜੀ ਸੰਘਣੀ ਧੁੰਦ ਆ Malerkotla ਦੇ ਵਿੱਚ ਪੈ ਚੁੱਕੀ ਹੈ, ਬਹੁਤ ਜ਼ਿਆਦਾ ਕੜਾਕੇ ਦੀ ਸਰਦੀ ਪੈ ਰਹੀ ਹੈ। ਤੇ ਆਪਾਂ ਤੁਹਾਨੂੰ ਸ਼ਹਿਰ ਦੀਆਂ ਹੋਰ ਤਸਵੀਰਾਂ ਵੀ ਦਿਖਾਵਾਂਗੇ ਤੇ ਆਪਾਂ ਗੱਲਬਾਤ ਵੀ ਕਰਾਂਗੇ। ਤਸਵੀਰਾਂ ਦਿਖਾ ਰਿਹਾ ਤੁਹਾਨੂੰ ਨੇੜੇ ਗੁਰਦੁਆਰਾ ਹਾਦਾ ਨਾਰਾ Malerkotla ਤੋਂ, ਜਿੱਥੇ ਸੰਘਣੀ ਧੁੰਦ ਹੈ ਰੋਡ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਥੋੜ੍ਹੀ ਜਿਹੀ ਦੂਰ ਹੀ ਅਸੀਂ ਦੇਖ ਸਕਦੇ ਹਾਂ, ਉਸ ਤੋਂ ਬਾਅਦ ਤਸਵੀਰਾਂ ਦੇ ਵਿੱਚ ਸਾਫ਼ ਜਿਹੜੀ ਧੁੰਦ ਹੈ ਉਹ ਦੇਖੀ ਜਾ ਸਕਦੀ ਹੈ। ਟ੍ਰੈਫਿਕ ਬੜੀ ਘੱਟ ਹੈ ਇਸ ਸਮੇਂ, ਜਿਹੜੀ ਹੈ ਉਹ ਵੀ ਬੜੀ ਸਲੋ ਸਪੀਡ ਦੇ ਵਿੱਚ ਚੱਲ ਰਹੀ ਹੈ। ਦੂਰ ਤੁਸੀਂ ਦੇਖ ਸਕਦੇ ਹੋ ਇੱਕ ਅੱਗ ਬਲ ਰਹੀ ਹੈ ਤੇ ਅੱਗ ਦੀ ਧੂਣੀ ਸੇਕ ਰਹੇ ਨੇ। ਲਾਈਟਾਂ ਚੱਲ ਰਹੀਆਂ ਗੱਡੀਆਂ ਦੀਆਂ। ਤੇ ਗੱਲ ਕਰੀਏ ਆਪਾਂ ਪੂਰੇ ਜਿਹੜੇ ਉੱਤਰੀ ਭਾਰਤ ਦੀ, ਤਾਂ ਨਵਾਂ ਸਾਲ ਆਇਆ, ਨਵਾਂ ਸਾਲ ਆਪਣੇ ਨਾਲ ਕੜਾਕੇ ਦੀ ਜਿਹੜੀ ਸਰਦੀ ਹੈ ਉਹ ਲੈ ਕੇ ਆਇਆ।
ਔਰ ਸੰਘਣੀ ਧੁੰਦ ਦਾ ਅੱਜ ਪਹਿਲਾ ਦਿਨ ਹੈ। Malerkotla ਤੋਂ ਤਸਵੀਰਾਂ ਦਿਖਾ ਰਿਹਾ, ਨੇੜੇ ਗੁਰਦੁਆਰਾ ਹਾਦਾ ਨਾਰਾ Malerkotla, ਜਿੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੰਘਣੀ। ਮੇਨ ਰੋਡ ਦੀ ਆਪਾਂ ਗੱਲ ਕਰੀਏ, ਮੇਨ ਰੋਡ Malerkotla ਦੇ ਇਹ ਹੈਗੇ ਨੇ ਜਿਹੜੇ ਲੁਧਿਆਣਾ ਤੋਂ ਸੰਗਰੂਰ ਤੱਕ ਜਾਂਦਾ ਹੈ। ਗਰੇਵਾਲ ਚੌਂਕ ਤੋਂ ਬਾਅਦ ਗੁਰਦੁਆਰਾ ਜਿਹੜਾ ਹਾਦਾ ਨਾਰਾ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ। ਨੇੜੇ ਆਉਣ ਤੇ ਹੀ ਪਤਾ ਚੱਲਦਾ ਕਿ ਕੋਈ ਆ ਰਿਹਾ ਵਹੀਕਲ, ਚਾਹੇ ਟੂ ਵੀਲਰ ਹੋਵੇ ਚਾਹੇ ਫੋਰ ਵੀਲਰ, ਬੜੀ ਮੱਠੀ ਰਫ਼ਤਾਰ ਦੇ ਨਾਲ ਇਸ ਸਮੇਂ ਚੱਲ ਰਹੇ ਨੇ ਔਰ ਚੱਲਣਾ ਵੀ ਬਣਦਾ, ਕਿਉਂਕਿ ਸਾਵਧਾਨੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਤੁਸੀਂ ਵੀ ਘਰੋਂ ਨਿਕਲਣ ਲੱਗੇ ਹੋ, ਅਗਰ ਤੁਸੀਂ ਵੀ ਕਿਤੇ ਬਾਹਰ ਜਾਣਾ ਹੈ, ਤਾਂ ਇਸ ਤਰ੍ਹਾਂ ਦੇ ਮੌਸਮ ਵਿੱਚ, ਇਸ ਤਰ੍ਹਾਂ ਦੀ ਧੁੰਦ ਦੇ ਮੌਸਮ ਦੇ ਵਿੱਚ ਘਰੋਂ ਨਿਕਲਣਾ ਜਿਹੜਾ ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ। ਹੋ ਸਕੇ ਤਾਂ ਘਰੋਂ ਨਾ ਹੀ ਨਿਕਲੋ। ਅਗਰ ਨਿਕਲਣਾ ਹੈ, ਕੋਈ ਜ਼ਰੂਰੀ ਕੰਮ ਜਾਣਾ ਹੀ ਹੈ, ਤਾਂ ਬੜੀ ਸਾਵਧਾਨੀ ਨਾਲ। ਔਰ ਸਪੀਡ ਵੀ ਜਿਹੜੀ ਆਪਣੀ ਸਪੀਡ ਦੀ ਜੇ ਮੈਂ ਗੱਲ ਕਰਾਂ ਕਿ ਆਪਣੀ ਸਪੀਡ ਵੀ ਜਿਹੜੀ ਉਹ ਵੀ ਤੁਸੀਂ ਸਲੋ ਰੱਖੋ। ਸਲੋ ਸਪੀਡ ਰੱਖੋਗੇ ਤਾਂ ਜੋ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਕੋਈ ਹਾਦਸਾ ਨਾ ਹੋ ਸਕੇ, ਕਿਉਂਕਿ ਵੀਹ ਮੀਟਰ ਤੋਂ ਬਾਅਦ, ਲਗਭਗ ਦਸ ਤੋਂ ਵੀਹ ਮੀਟਰ ਤੋਂ ਬਾਅਦ ਤੁਹਾਨੂੰ ਜਿਹੜਾ ਉੱਥੇ ਦਿਖਾਈ ਨਹੀਂ ਦੇ ਰਿਹਾ ਧੁੰਦ ਦੇ ਕਾਰਨ। ਔਰ ਕਿਤੇ ਇਹ ਨਾ ਹੋਵੇ ਜਲਦਬਾਜ਼ੀ ਦੇ ਵਿੱਚ ਕੋਈ ਹਾਦਸਾ ਜਿਹੜਾ ਉਹ ਤੁਹਾਡੇ ਨਾਲ ਵਾਪਰ ਜਾਵੇ, ਕੋਈ ਅਣਹੋਣੀ ਵਾਪਰ ਜਾਵੇ। ਇਸ ਲਈ ਪਹਿਲੀ ਜਿਹੜੀ ਸਰਦੀ ਦੀ ਧੁੰਦ ਹੈ, ਕੋਹਰਾ ਵੀ ਹੈ, ਕਿਤੇ ਨਾ ਕਿਤੇ ਜਿੱਥੇ ਸਰਦੀ ਵੱਧ ਰਹੀ ਹੈ ਉੱਥੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਵੀ ਇਸ ਨਾਲ ਦਿੱਕਤਾਂ ਨੇ ਜਿਹੜੀਆਂ ਉਹਦਾ ਸਾਹਮਣਾ ਕਰਨਾ ਪੈ ਰਿਹਾ ਪੈ ਸਕਦਾ ਹੈ। ਤੇ ਤਸਵੀਰਾਂ ਦਿਖਾ ਰਿਹਾ ਤੁਹਾਨੂੰ Malerkotla ਤੋਂ। ਸਰਕਾਰੀ ਕਾਲਜ Malerkotla ਦੇ ਕੋਲ ਖੜ੍ਹੇ ਹਾਂ। ਦੇਖ ਸਕਦੇ ਹੋ ਤੁਸੀਂ ਚੌਂਕ ਦੇ ਵਿੱਚ ਧੁੰਦ ਹੈ ਜਿਹੜੀ, ਬਹੁਤ ਸੰਘਣੀ ਧੁੰਦ ਹੈ। ਕੋਈ ਕੋਈ ਵਹੀਕਲ ਹੈ ਜਿਹੜਾ ਉਹ ਜਾਂਦਾ ਦਿਖਾਈ ਦੇ ਰਿਹਾ ਹੈ ਔਰ ਜਿਹੜੀ ਸਥਿਤੀ ਹੈ ਤਸਵੀਰ ਦੀ ਉਹ ਬਿਲਕੁਲ ਸਾਫ਼ ਨਹੀਂ ਹੈ। ਹਾਲਾਂਕਿ ਚੌਂਕ ਇੱਥੋਂ ਦੂਰੀ ਜਿਹੜੀ ਵੀਹ ਕੁ ਮੀਟਰ ਦੇ ਲਗਭਗ ਹੈ। ਲਾਈਟਾਂ ਲਾਈਆਂ ਹੋਈਆਂ ਵਹੀਕਲਸ ਨੇ, ਚੱਲ ਰਹੇ ਹੈ ਬੜੀ ਸਲੋ ਸਪੀਡ ਦੇ ਵਿੱਚ ਔਰ ਚੱਲਣਾ ਵੀ ਚਾਹੀਦਾ। ਇਹੋ ਜਿਹੇ ਮੌਸਮ ਦੇ ਵਿੱਚ, ਇਹੋ ਜਿਹੀ ਸੰਘਣੀ ਧੁੰਦ ਦੇ ਵਿੱਚ ਸਾਨੂੰ ਜਿਹੜਾ ਆਪਣੀ ਸਪੀਡ ਹੈ, ਅਗਰ ਅਸੀਂ ਬਾਹਰ ਜਾਂਦੇ ਹਾਂ ਤਾਂ ਸਲੋ ਹੀ ਰੱਖਣੀ ਚਾਹੀਦੀ ਹੈ, ਲਾਈਟਾਂ ਔਨ ਚਾਹੀਦੀਆਂ ਤਾਂ ਕਿ ਸਾਹਮਣੇ ਵਾਲੇ ਨੂੰ ਔਰ ਤੁਹਾਡਾ ਪਤਾ ਚੱਲ ਸਕੇ ਤੇ ਕੋਈ ਇੱਦਾਂ ਦਾ ਹਾਦਸਾ ਜਿਹੜਾ ਅਣਹੋਣੀ ਹੈ ਉਹ ਨਾ ਵਾਪਰੇ। ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ, ਹੋਰ ਕਾਲਜ ਰੋਡ ਤੇ ਜਾਂ ਫਿਰ ਬੱਸ ਸਟੈਂਡ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਹਾਂ। ਤਾਂ ਤਸਵੀਰਾਂ ਇਸ ਸਮੇਂ ਦਿਖਾ ਰਹੇ ਹਾਂ Malerkotla ਬੱਸ ਸਟੈਂਡ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ ਦੇ ਅੰਦਰ ਬਹੁਤ ਜ਼ਿਆਦਾ ਧੁੰਦ ਹੈ ਜਿਹੜੀ ਪੈ ਚੁੱਕੀ ਹੈ ਇਸ ਸਮੇਂ Malerkotla ਦੇ ਵਿੱਚ।
ਅ, ਬੱਸਾਂ ਜਿਹੜੀਆਂ ਆ ਜਾ ਰਹੀਆਂ ਨੇ ਆਪਣੇ ਆਪਣੇ, ਜਿਨ੍ਹਾਂ ਨੇ ਜਾਣਾ ਹੈ ਉਹ ਜਾ ਰਹੇ ਨੇ, ਆਉਣ ਵਾਲੇ ਆ ਰਹੇ ਨੇ। ਕਾਫੀ ਜਿਹੜੇ ਇੱਥੇ ਲੋਕ ਸਵੇਰ ਸਵੇਰ ਜਿਨ੍ਹਾਂ ਨੇ ਜਾਣਾ ਹੁੰਦਾ ਉਹ ਖੜੇ ਹੈ। ਧੁੰਦ ਹੈ ਜਿਹੜੀ ਪੈ ਚੁੱਕੀ ਹੈ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਹੁਤ ਜ਼ਿਆਦਾ ਸੰਘਣੀ ਧੁੰਦ ਇਸ ਸਮੇਂ Malerkotla ਦੇ ਵਿੱਚ। Malerkotla ਦੇ ਬੱਸ ਸਟੈਂਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅ, ਸਾਡੇ ਨਾਲ ਇੱਕ ਸ਼ਹਿਰ ਨਿਵਾਸੀ ਨੇ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ ਜੀ?
ਸਰ ਜੀ, ਮੁਹੰਮਦ ਹਨੀਫ ਹੈ ਮੇਰਾ ਨਾਮ ਜੀ।
ਅੱਜ ਜਿਹੜੀ Malerkotla ਦੀ ਤਾਂ ਆਪਾਂ ਦੇਖ ਸਕਦੇ ਹਾਂ ਬਹੁਤ ਜ਼ਿਆਦਾ ਧੁੰਦ ਪੈ ਚੁੱਕੀ ਹੈ ਜੀ, ਕਿਸ ਤਰ੍ਹਾਂ ਦੇਖਦੇ ਹੋ?
ਕਿਉਂਕਿ ਧੁੰਦ ਦਾ ਬਹੁਤ ਜ਼ਿਆਦਾ ਸੀਜ਼ਨ ਦੀ ਮੇਰੇ ਖਿਆਲ ਪਹਿਲੀ ਹੀ ਧੁੰਦ ਹੈ ਅੱਜ। ਪੂਰੇ ਹੱਥ ਕੰਬਦੇ ਨੇ, ਮਤਲਬ ਹੱਥ ਕੰਬਾਊ ਠੰਡ, ਪੂਰੀ ਠੰਡ ਹੈ ਅੱਜ।
ਅ, ਜਿੱਦਾਂ ਆਪਾਂ ਨਵਾਂ ਸਾਲ ਆਇਆ, ਠੰਡ ਤਾਂ ਲੈ ਕੇ ਆਈ ਆਇਆ, ਜਿੱਦਾਂ ਅੱਜ ਪਹਿਲੀ ਸੰਘਣੀ ਧੁੰਦ ਹੈ ਤਾਂ ਜਿਹੜੇ ਲੋਕ ਨੇ ਆ ਜਾ ਰਹੇ ਨੇ, ਕਿੱਦਾਂ ਦੀ ਟ੍ਰੈਫਿਕ ਦੇਖ ਰਹੇ ਹੋ?
ਟ੍ਰੈਫਿਕ ਬਸ ਦੂਰੋਂ ਬ- ਪੰਜ ਸੱਤ ਫੁੱਟ ਤੋਂ ਹੀ ਦਿਖਦਾ ਜੀ, ਬਹੁਤੀ ਦੂਰੋਂ ਦਿਖਦਾ ਨਹੀਂ। ਲੋਕ ਕਹਿੰਦੇ ਸੀ ਵੀ ਠੰਡ ਪੈਂਦੀ ਨਹੀਂ, ਤੇ ਲੋਕ ਅੱਜ ਕਹਿ ਰਹੇ ਨੇ ਵੀ ਠੰਡ ਪੈਂਦੀ ਹੈ, ਵੀ ਅੱਜ ਠੰਡ ਦਾ ਮਜ਼ਾ ਪੂਰਾ।
ਅੱਜ ਠੰਡ ਆ ਚੁੱਕੀ ਹੈ।
ਹਾਂਜੀ ਹਾਂ, ਠੰਡ ਆ ਚੁੱਕੀ ਹੈ ਜੀ।
ਅੱਛਾ, ਜਿਹੜੇ ਲੋਕ ਨੇ ਹੁਣ ਘਰਾਂ 'ਚ ਜਿਨ੍ਹਾਂ ਨੂੰ ਬਾਹਰ ਜਾਣਾ ਇਸ ਸੰਘਣੇ ਅ, ਜਿਹੜੀ ਧੁੰਦ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਸ ਉਹਨਾਂ ਨੂੰ ਸੇਫ ਆਪਣੀ ਡਰਾਈਵ ਕਰੋ, ਆਪਣਾ ਦਿਨ ਧੁੰਦ ਤੋਂ ਬਾਅਦ ਨਿਕਲੋ, ਠੀਕ ਹੈ। ਘਰਾਂ ਚੋਂ ਜੋ ਬੱਚੇ ਜਿਹੜੇ ਉਹ ਘਰਾਂ ਚੋਂ ਨਾ ਨਿਕਲਣ ਤਾਂ ਵਧੀਆ ਬਾਤ ਹੈ। ਸਕੂਲਾਂ ਨੇ ਵੀ ਛੁੱਟੀ ਇਸ ਲਈ ਕਰੀ ਬੱਚੇ ਵੀ ਠੰਡ ਤੋਂ ਬਚੇ ਰਹਿਣ, ਹਾਂਜੀ ਹਾਂਜੀ।
ਠੰਡ ਤੋਂ ਬਚੇ ਜੀ। ਸੋ ਅ, ਤਸਵੀਰਾਂ ਤੁਹਾਨੂੰ ਦਿਖਾਈਆਂ Malerkotla ਤੋਂ, ਜਿੱਥੇ ਤੁਹਾਨੂੰ Malerkotla ਕਮਲ ਸਿਨੇਮਾ ਰੋਡ, ਗੁਰਦੁਆਰਾ ਹਾਦਾ ਨਾਰਾ, bus stand, college road, college ਚੌਂਕ ਤੇ ਸਾਰੀਆਂ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ Malerkotla ਦੇ ਵਿੱਚ ਇਸ ਸਮੇਂ ਜਿਹੜੀ ਪੰਜਾਬ ਦੀ ਅ, ਪਹਿਲੀ ਸੰਘਣੀ ਧੁੰਦ ਹੈ ਪਈ ਹੈ। ਲੋਕ ਨੇ ਜਿਹੜੇ ਕਾਂਬੇ ਨਾਲ ਥਰ-ਥਰ ਕੰਬ ਰਹੇ ਨੇ, ਧੂਣੀਆਂ ਲਾ ਕੇ ਸੇਕ ਰਹੇ ਨੇ ਤੇ ਆਵਾਜਾਈ ਟ੍ਰੈਫਿਕ ਬਹੁਤ ਘੱਟ ਹੈ। ਜਿਨ੍ਹਾਂ ਨੂੰ ਜ਼ਰੂਰਤ ਹੈ ਉਹ ਬਾਹਰ ਜਾ ਰਹੇ ਨੇ, ਲਾਈਟਾਂ ਔਨ ਨੇ, ਵਹੀਕਲਸ ਨੇ ਬੜੀ ਸਲੋ ਰਫ਼ਤਾਰ ਦੇ ਵਿੱਚ ਚੱਲ ਰਹੇ ਨੇ। ਅਸੀਂ ਆਪਣੇ ਚੈਨਲ ਵੱਲੋਂ ਤੁਹਾਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਪਹਿਲੀ ਤਾਂ ਗੱਲ ਹੈ ਕਿ ਸੰਘਣੀ ਧੁੰਦ ਵਿੱਚ ਘਰੋਂ ਬਾਹਰ ਨਾ ਨਿਕਲੋ। ਅਗਰ ਤੁਸੀਂ ਬਾਹਰ ਨਿਕਲਣਾ ਹੀ ਹੈ, ਮਜਬੂਰਨ ਜਾਣਾ ਵੀ ਤੁਹਾਨੂੰ ਪੈ ਰਿਹਾ, ਤਾਂ ਆਪਣਾ ਜਿਹੜੀ ਸਪੀਡ ਹੈ ਉਹਨੂੰ ਸਲੋ ਰੱਖੋ, ਆਪਣੀਆਂ ਲਾਈਟਾਂ ਔਨ ਰੱਖੋ। ਥੋੜ੍ਹਾ ਦੇਰ ਹੋ ਜਾਏਗੀ, ਥੋੜ੍ਹਾ ਲੇਟ ਚਲੇ ਜਾਓਗੇ, ਪਰ ਕੋਈ ਭਿਆਨਕ ਹਾਦਸਾ ਨਾ ਵਾਪਰੇ, ਇਸ ਲਈ ਤੁਸੀਂ ਆਪਣੀ ਰਫ਼ਤਾਰ ਨੂੰ ਸਲੋ ਹੀ ਰੱਖਿਓ। Malerkotla ਤੋਂ ਅਸਲਮ ਨਾਜ਼।